ਐਸਐਚਓ ਸਾਹਿਬ ਨੇ ਜਿਹੜਾ ਉਹਨੂੰ ਫੜ ਲਿਆ ਮੌਕੇ ਤੇ, ਬਿਲਕੁਲ ਲੈ ਕੇ ਜਾਇਆ ਜਾ ਰਿਹਾ ਜੀ ਉਹਨੂੰ।
ਤੋੜ ਦਿਓ।
ਇਹ ਬੰਦਾ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਆਰੋਪ ਹੈਗਾ ਕਿ ਇਹ ਉਹਨੂੰ ਸੀਗਾ।
ਦੁਸ਼ਟ ਕੰਮ ਕਰਨ ਨੂੰ ਜਿਹੜਾ
ਤਸਵੀਰਾਂ ਦੇਖ ਰਹੇ ਹੋ ਤੇ ਐਸਐਚਓ ਸਾਹਿਬ ਖੁਦ ਮੌਕੇ ਤੇ ਆਏ ਹੋਏ ਨੇ, ਯਾਦਵਿੰਦਰ ਸਿੰਘ ਜੀ, ਰਾਣਾ ਸਾਹਿਬ ਆਏ ਹੋਏ ਨੇ। ਉਹ ਦੇਖ ਸਕਦੇ ਹੋ ਤੁਸੀਂ, ਇਹਨੂੰ ਬੰਦੇ ਨੂੰ ਕਾਬੂ ਕਰਕੇ ਪੁਲਿਸ ਆਪਣੇ ਨਾਲ ਲੈ ਕੇ ਜਾ ਰਹੀ ਹੈ।
ਸਰ, ਬਾਈਟ ਦੇ ਦਿਓ ਉੱਥੇ ਮਾੜਾ ਜੀ।
ਮੈਂ ਕੋਰਟ 'ਚ ਹੀ।
ਅੱਛਾ ਜੀ।
ਕੋਰਟ 'ਚੋਂ ਜਦੋਂ ਐਵੀਡੈਂਸ ਖਤਮ ਹੋਈ ਤਾਂ ਮੈਨੂੰ ਇਮੀਡੀਏਟਲੀ ਪਤਾ ਲੱਗਾ ਕਿ ਕੋਈ ਪ੍ਰਵਾਸੀ ਇੱਕ ਬੱਚੀ ਨੂੰ ਚੱਕ ਕੇ
ਹਾਂਜੀ ਸਰ।
ਮੈਂ ਇਮੀਡੀਏਟਲੀ ਕੋਰਟ 'ਚੋਂ ਵਾਪਸ ਆਇਆ, ਮੈਨੂੰ ਪਤਾ ਲੱਗਾ ਕਿ ਕੋਈ ਪ੍ਰਵਾਸੀ ਛੋਟੀ ਜਿਹੀ ਬੱਚੀ ਹੈ ਜੇ ਮੈਨੂੰ ਏਜ ਨਹੀਂ ਪਤਾ ਉਹਦੀ, ਉਹਨੂੰ ਚੱਕ ਕੇ ਉਧਰ ਕੋਈ ਉਹਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਬਲਿਕ ਨੇ ਫੜਿਆ ਉਹਨੂੰ। ਇਮੀਡੀਏਟਲੀ 112 ਤੇ ਕਾਲ ਆਈ, ਮੇਰਾ ਡਿਊਟੀ ਅਫਸਰ ਪਹੁੰਚਿਆ। ਮੈਨੂੰ ਉੱਥੇ ਪਤਾ ਲੱਗਾ ਕੋਰਟ ਚੋਂ ਇਮੀਡੀਏਟਲੀ ਮੈਂ ਆ ਗਿਆ ਰਸ਼ ਕਰਕੇ। ਹੁਣ ਜਾ ਕੇ ਮਾਮਲਾ ਪੂਰੀ ਤਰ੍ਹਾਂ ਚੈੱਕ ਕਰ ਲੈਂਦੇ ਆ।
ਬੱਚੀ ਸੀ ਛੋਟੀ, 3 ਸਾਲ 4 ਸਾਲ ਦਾ ਬੱਚਾ ਆ। ਉਹਦੇ ਨਾਲ ਇਹ ਮਤਲਬ ਇਹ ਛੇੜਛਾੜ ਕੀਤੀ ਇਹਨੇ, ਪ੍ਰਵਾਸੀ ਭਈਏ ਨੇ। ਉਹਨੂੰ ਕਮਰੇ 'ਚ ਲਿਜਾਇਆ, ਉਹਦੇ ਕੱਪੜੇ ਲੱਥੇ ਹੋਏ ਸੀ ਬੱਚੇ ਦੇ। ਇਹ ਮਤਲਬ ਗਲਤ ਕੰਮ ਕਰਨ ਲੱਗਾ ਸੀਗਾ ਤੇ ਉੱਤੋਂ ਉਹਨਾਂ ਨੇ ਆ ਕੇ ਪਕੜਿਆ ਵਾ ਇਹਨੂੰ, ਗਲੀ ਦੇ ਵਿੱਚੋਂ ਪਕੜ ਕੇ ਲਿਆਏ ਨੇ, ਲਿਆ ਕੇ ਤੇ ਉਹਨਾਂ ਨੇ ਦੌੜ ਚੱਲਾ ਸੀ, ਭੱਜ ਚੱਲਾ ਸੀ ਇਹ।
ਦੌੜ ਚੱਲਾ ਸੀ।
ਤੇ ਕਿੱਦਾਂ ਦੇਖਦੇ ਹੋ ਆਂਟੀ, ਹੁਸ਼ਿਆਰਪੁਰ ਦੇ ਵਿੱਚ ਇਦਾਂ ਦਾ ਕਾਂਡ ਬੱਚੇ ਨਾਲ ਕੀਤਾ, ਉਸ ਤੋਂ ਬਾਅਦ ਪ੍ਰਵਾਸੀਆਂ ਦੇ ਹੌਸਲੇ ਜਿਹੜੇ
ਉਹ ਵੀ 5 ਸਾਲ ਦਾ ਬੱਚਾ ਦੇਖੋ, ਇੱਕ ਇੱਕ ਮਾਂ-ਬਾਪ ਦੇ ਬੱਚੇ ਆ, ਉਹ ਵੀ ਮਾਰ ਦਿੱਤਾ ਉਹਨਾਂ ਨੇ। ਉਹਨੂੰ ਕਿੰਨੀ ਦਰਦਨਾਕ ਮੌਤ ਦਿੱਤੀ ਬੱਚਿਆਂ ਨੂੰ। ਇਹਨਾਂ ਦੇ ਹੌਸਲੇ ਬੁਲੰਦ ਹੋਏ ਹੋਏ ਨੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਇਹ ਇੱਥੇ ਰਹਿਣ ਦੇ ਲਾਇਕ ਹੈ ਨਹੀਂ ਗੇ। ਅਜੇ ਵੀ ਉਹ ਦੇਖੋ ਮੁਲਾਜ਼ਮ ਚਾਰ ਖੜੇ ਨੇ, ਜ਼ਬਾਨ ਤੇ ਉਹਦੀਆਂ ਅੱਖਾਂ ਦੇਖੋ ਕਿੱਦਾਂ ਡੇਲੇ ਫਾੜਦਾ ਆ, ਚੱਪੜ ਚੱਪੜ ਕਰਦਾ ਪਿਆ ਉਹ।
ਕੀ ਵੇਖਦਾ ਇੱਧਰ? ਇੱਧਰ ਕੀ ਵੇਖਦਾ?
ਇਹ ਅੱਗੇ ਵੀ ਆਂਦਾ ਸੀ ਇਸ ਮਹੱਲੇ ਦੇ ਵਿੱਚ?
ਮੈਂ ਸਾਡੀ ਤਾਂ ਨਾਲ ਦੀ ਗਲੀ ਹੈ।
ਅੱਛਾ, ਇਸੇ ਇਲਾਕੇ ਦਾ ਰਹਿਣ ਵਾਲਾ?
ਹਾਂਜੀ, ਰਹਿੰਦਾ ਵੀ ਇੱਥੇ ਆ, ਉਹ ਬੱਚੀ ਵਾਲੇ ਉਹ ਵੀ ਇੱਥੇ
ਇੱਧਰ ਰਹਿੰਦੀ ਏ, ਇੱਧਰ ਗਲੀ 'ਚ ਰਹਿੰਦਾ ਹੈ। ਬੱਚੀ ਐਸ ਗਲੀ 'ਚ ਰਹਿੰਦੀ ਏ। ਬੱਚੀ ਸਕੂਲ ਗਈ, ਸਕੂਲੋਂ ਲੈ ਕੇ ਆਇਆ ਉਹਨੇ, ਉਹਦੀ ਮੰਮੀ ਦੱਸਣ ਬੰਦਾ 10-10 ਨਾਲ ਲਈ ਆਉਂਦੇ ਨੇ, ਚੱਪਲਾਂ ਪਾਈਆਂ ਹੁੰਦੀਆਂ। ਇੱਥੇ ਤਾਂ ਪੰਜਾਬੀ ਨੂੰ ਗੱਲ ਨਹੀਂ ਕਰਨ ਦਿੰਦੇ। ਐਦਾਂ ਦੇ ਭਈਆਂ ਦੇ ਹੌਸਲੇ ਖੁੱਲੇ ਨੇ, ਕੋਈ ਪੰਜਾਬੀ ਗੱਲ ਨਹੀਂ ਕਰ ਸਕਦਾ ਇਹਨਾਂ ਦੇ ਸਾਹਮਣੇ।
ਆਪਣੇ ਘਰਾਂ 'ਚ
ਜਿਹੜਾ ਭਈਆ ਇਹ ਗਲ ਪੈਂਦਾ ਆ, ਉਹ ਹੁਣ ਨਹੀਂ ਮਾਣ ਹੈਗਾ।
ਮੁਲਾਜ਼ਮਾਂ ਦੇ ਖੜਿਆ ਤੇ ਨਹੀਂ ਮਾਨ ਆ। ਮੁਲਾਜ਼ਮ ਚਾਰ ਪੰਜ ਖੜੇ ਨੇ, ਬੋਲਦਾ ਪਿਆ, ਖਲ ਪਾਉਂਦਾ। ਉਹ ਕਹਿੰਦਾ ਮੈਨੂੰ ਲੈ ਜਾਣਗੇ, ਮੈਂ 1 ਘੰਟੇ 'ਚ ਬਾਹਰ ਆ ਕੇ ਫਿਰ ਕਾਂਡ ਕਰਾਂਗਾ। ਐਡੀ ਵੱਡੀ ਧਮਕੀ ਦੇ ਰਿਹਾ।
ਮਹੱਲੇ ਵਾਲੇ ਬੱਚਿਆਂ ਨੂੰ ਕੀ ਕੱਢਣਗੇ? 4 ਸਾਲ ਦੀ ਬੱਚੀ, 5 ਸਾਲ ਦੀ ਬੱਚੀ ਛੋਟੀ ਜੀ ਹੈ ਜਿਹੜੀ।
आगे लड़का था, पीछे से लड़की थी। तो इसने पीछे से हाथ खींच के ये अपने कमरे पे लड़की के लेके चली आई, लेके चला गया था। तो मैंने अथी मेरा लड़का गया स्कूल में, स्कूल में खोज रहा था तो लड़की नहीं थी, कमरे पे आया, लड़की नहीं थी। तो मैं बोला आंटी के पास जाके देखो, तो आंटी के कमरे पे से उसको जाके स्कूल में छोड़ के आया। स्कूल में छोड़ के आया इसी के पास से ले जा करके, समझ गए। तो उसके बाद स्कूल में से आई लड़की मेरी, तो मेरे को बता रही थी कि सपना के पापा मेरे साथ ऐसा ऐसा किया था।
तब इसको मैं रूम पे से लेके आया खींच के, तो उसी समय चपेट पर मार के इस बकवाया। तो इसने बोलता है कि नहीं, पानी पिलाने के लिए मैं ले गया था। मेरे कमरा नहीं था पानी पीने के लिए, तू ऊपर ले गया बाथरूम में, पानी पिलाने के लिए ले गया था।
ਤੇਰੇ ਘਰ ਮਾਂ ਰਹਿੰਦੀ ਆ, ਭੈਣ ਰਹਿੰਦੀ ਆ, ਕਿ ਕੌਣ?
ਬਿਲਕੁਲ ਦੇਖ।
ਕਿਉਂ, ਕੀ ਗੱਲ, ਲੋਕਾਂ ਦੇ ਮਾਂ ਬੱਚੇ ਨਹੀਂ ਹੈਗੇ?
ਅੱਗ ਲੱਗੀ ਹੋਈ, ਇਹਨੂੰ ਅੱਗ ਲਾ ਦਿਓ ਇੱਥੇ ਹੀ ਚੋਰ ਚ ਖੜੇ ਕਰਕੇ।
ਗਲਾ ਘੁੱਟ ਕੇ
ਬੰਨ ਦੋ ਇਹਨੂੰ, ਇਹਨੂੰ ਮਰ ਜਾਣਾ, ਬੰਨ ਦੇਣਾ ਚਾਹੀਦਾ, ਅੱਗ ਲਾ ਦਿਓ ਇਹਨੂੰ ਖੜੇ ਨੂੰ।
ਗੋਲੀ ਲੱਗਣੇ, ਮਰ ਜਾਣੇ ਆਏ।
ਮੈਂ ਨਾ ਕੁਛ ਲੱਗਿਆ ਨਹੀਂ ਤੁਹਾਡੀ।
ਉਹ ਦੱਸਿਆ ਜਾ ਰਿਹਾ ਕਿ ਮੁਲਾਜ਼ਮਾਂ ਸਾਹਮਣੇ ਕਹਿ ਰਿਹਾ ਕਿ ਮੈਂ 1 ਘੰਟੇ 'ਚ ਬਾਹਰ ਆ ਜਾਣਾ ਕਹਿੰਦਾ, ਉਹ ਤਾਂ ਕਹਿੰਦਾ 1 ਘੰਟੇ 'ਚ ਬਾਹਰ ਆ ਜਾਣਾ ਜੀ।
ਆ ਕੇ ਦੇਖੇ, ਇਹਨੂੰ ਜਾਨੋਂ ਮਰਾਉਣਾ ਅਸੀਂ।
ਕਿਉਂਕਿ ਤੱਦੇ ਹੌਸਲੇ ਖੁੱਲੇ ਹੋਏ ਇਹਨਾਂ ਦੇ।
ਜਾਨੋਂ ਮਰਾਉਣਾ ਇਹਨੂੰ ਅਸੀਂ, ਕੱਢ ਕੇ ਦੇਖਣੇ ਇਹਨੂੰ ਬਾਹਰ, ਜਿੱਦਾਂ ਵੀ ਕੱਢਦੇ ਆ। ਹਾਂ, ਕੱਢੋ ਇਹਨੂੰ ਬਾਹਰ ਜਿਹੜਾ। ਇਹਦੀ ਮਾਂ ਭੈਣ ਨੂੰ ਵੀ ਬੁਲਾਉਂਗੀ ਇੱਥੇ, ਮਾਂ ਭੈਣ ਵੀ ਆਊਗੀ ਇਹਦੀ, ਮਾਂ ਭੈਣ ਵੀ ਆਊਗੀ ਇਹਦੀ।
ਘਰ ਕਿਹੜਾ ਹੈ ਤੇਰਾ ਕੰਜਰਾ?
ਹਾਂ। ਮਾਂ ਭੈਣ ਨੂੰ ਵੀ ਬੁਲਾਵੋ ਇਹਨਾਂ ਨੂੰ, ਕਿੱਥੇ ਇਹਦੀ ਮਾਂ? ਉਹਨਾਂ ਕਰ ਜੋ ਕਰਨਾ ਕੰਜਰਾ, ਉਹਨਾਂ ਕਰ ਜਾ ਕੇ ਗੋਲੀ ਲੱਗਣਾ।
ਕਿਉਂਕਿ ਇਦਾਂ ਦੇ ਜਿਹੜੇ ਦੇਖੋ ਜੀ ਸ਼ਰੇਆਮ ਜਿਹੜੇ ਬੱਚਿਆਂ ਨੂੰ ਚੱਕਦੇ ਘਰੋਂ ਦੀ। ਦੇਖੋ ਜੀ, ਲੜਕੀ ਦੀ ਮਾਤਾ ਕੁੱਟ ਰਹੀ ਹੈ ਜੀ ਉਹਨੂੰ, ਪ੍ਰਵਾਸੀ ਨੂੰ। ਇਹਨਾਂ ਦਾ ਬੱਚਾ ਸੀ, ਇਹਨਾਂ ਦਾ ਬੱਚਾ ਸੀ। ਇਹ ਦੇਖੋ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ। ਦਬਾਬਾ ਚੌਂਕ ਦੇ ਬਿਲਕੁਲ ਨਾਲ ਹੀ ਇਹ ਸਕੂਲ ਹੈਗਾ, ਸਕੂਲ ਦੇ ਨਾਲ ਦੀ ਗਲੀ ਦੇ ਵਿੱਚ, ਦਬਾਬਾ ਚੌਂਕ ਦੇ ਬਿਲਕੁਲ ਨਾਲ ਹੀ ਉੱਥੇ ਦੇਖੋ ਜੀ, ਇਹ ਪ੍ਰਵਾਸੀ ਇੱਕ ਲੜਕੀ ਨਾਲ ਦੁਸ਼ਟ ਕੰਮ ਕਰ ਰਿਹਾ ਸੀ। ਮਹੱਲੇ ਵਾਲੇ ਦੇਖੋ, ਭਾਰੀ ਹੰਗਾਮਾ, ਇੱਟਾਂ ਚੱਕੀਆਂ ਜਾ ਰਹੀਆਂ, ਕੁੱਟਿਆ ਜਾ ਰਿਹਾ ਜੀ, ਕਿਉਂਕਿ ਪ੍ਰਵਾਸੀ ਨੇ ਦੇਖੋ ਜੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਦੁਸ਼ਟ ਕੰਮ ਕੀਤਾ, ਉਸ ਤੋਂ ਬਾਅਦ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ। ਤੇ ਅੱਜ ਦੇਖੋ ਜੀ ਭਾਰੀ ਹੰਗਾਮਾ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ।